ਹੁਣ ਮੁੱਖ ਮੰਤਰੀ ਦੀ ਨਜ਼ਰ ਪਈ ਹੈ ਤੇ ਹੋਰ ਵੀ ਐਕਸ਼ਨ ਹੋਣ ਦੀਆਂ ਤਿਆਰੀਆਂ ਨੇ। ਉਹ ਆ ਗੁੰਡਾ ਟੈਕਸ ਦੀ। ਉਹ ਗੁੰਡਾ ਟੈਕਸ ਰਿਫਾਈਨਰੀ ਵਾਲੇ ਦਾ ਮਸਲਾ ਪੈਂਦਾ ਹੈ, ਡਰਾਈਵਰ ਕੁੱਟਿਆ ਜਾਂਦਾ ਹੈ, ਸਥਾਨਕ ਬਾਹਰਲੇ ਟਰਾਂਸਪੋਰਟ ਦਾ ਮਸਲਾ ਬਣਾਇਆ ਜਾਂਦਾ ਹੈ। ਹੁਣ ਇੱਥੇ ਗੱਲ ਵਾਰ-ਵਾਰ ਇਹ ਆ ਰਹੀ ਹੈ ਸਾਹਮਣੇ ਕਿ ਪੋਲੀਟੀਕਲ ਇੱਛਾ ਸ਼ਕਤੀ ਦੀ ਕਮਜ਼ੋਰੀ ਕਰਕੇ ਉੱਥੇ ਸਭ ਕੁਝ ਹੋ ਰਿਹਾ ਜਾਂ ਵਜ੍ਹਾ ਕੋਈ ਹੋਰ ਹੈ। ਹੁਣ ਮੁੱਖ ਮੰਤਰੀ ਦੇ ਵਿੱਚ ਦਖਲ ਪੈਣ ਦੇ ਨਾਲ ਕਿੰਨਾ ਕੁ ਮਸਲੇ ਦਾ ਹੱਲ ਨਿਕਲਦਾ ਦਿਖਾਈ ਦੇ ਰਿਹਾ?
ਦੇਖੋ, ਜਿਹੜਾ ਗੁੰਡਾ ਟੈਕਸ ਨਾ, ਪਹਿਲਾਂ ਗੁੰਡਾ ਟੈਕਸ ਚੱਲਦਾ, ਇਹਦੇ ਗੁੰਡਾਗਰਦੀ ਨਹੀਂ ਹੈਗੀ। ਕਾਂਗਰਸ ਵੇਲੇ ਗੁੰਡਾ ਟੈਕਸ ਸੀ ਤੇ ਗੁੰਡਾਗਰਦੀ, ਉਹਨੂੰ ਗੁ- ਗੁੰਡਾ ਟੈਕਸ ਵੀ ਹੈ ਤੇ ਗੁੰਡਾਗਰਦੀ ਵੀ ਹੈ ਕਿ ਤੁਸੀਂ ਡਰਾਈਵਰ ਦਾ ਸਿਰ ਪਾੜ ਦਿੱਤਾ, ਪੰਜ ਛੇ ਟਾਂਕੇ ਲਾ ਤੇ ਪੁਲਿਸ ਤੇ ਇਲਜ਼ਾਮ ਲੱਗੇ ਕਿ ਉਹਨਾਂ ਨੇ ਬਾਅਦ ਚੋਂ ਹਸਪੀਟਲ ਚੋਂ ਪੀੜਤ ਹੀ ਭਜਾ ਦਿੱਤਾ ਹੈਗਾ। ਕਿਉਂਕਿ ਜਿਹੜਾ ਲੋਕਲ aam aadmi party ਦੇ ਬਠਿੰਡੇ ਦੇ ਵਿੱਚ ਹੈ, ਜਿਨ੍ਹਾਂ ਦਾ ਗੁ- ਅ, ਗੁੰਡਾ ਟੈਕਸ ਨਾਲ ਸਿੱਧਾ ਵਾਹ ਵਾਸਤਾ, ਉਹਨਾਂ ਦਾ ਲੱਗਦਾ ਕਿ ਕੁਝ ਹਿੱਸਾ ਪੱਤੀ ਉੱਥੇ ਪ੍ਰਸ਼ਾਸਨ ਕੋਲ ਵੀ ਜਾਂਦਾ ਹੈਗਾ। ਉਹ ਪੁਲਿਸ ਪ੍ਰਸ਼ਾਸਨ ਕੋਲ ਜਾਂਦਾ ਜਾਂ ਸਿਵਲ ਪ੍ਰਸ਼ਾਸਨ ਕੋਲ ਜਾਂਦਾ, ਇਹ ਤੇ ਲੈਣ ਵਾਲੇ ਜਾਣਦੇ ਜਾਂ ਦੇਣ ਵਾਲੇ ਜਾਣਦੇ, ਲੇਕਿਨ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜਾਣਦੇ ਨੇ, ਜਿਹੜਾ ਹੁਣ ਉਹਨਾਂ ਨੇ ਕੰਟਰੋਲ ਕਰ ਲਿਆ, ਕਿਉਂਕਿ ਦ ਫੋਨ ਗਏ ਨੇ ਚੰਡੀਗੜ੍ਹੋਂ, ਫਿਰ ਜਾ ਕੇ ਬਠਿੰਡਾ ਪੁਲਿਸ ਨੇ ਅਣਪਛਾਤੇ ਲੋਕਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ। ਹਾਲਾਂਕਿ ਉੱਥੋਂ ਦੇ ਜਿਹੜੇ ਜੀਐਮ ਸਿਕਿਉਰਿਟੀ, ਉਹਨੇ ਰਿਟਨ ਕੰਪਲੇਂਟ ਦਿੱਤੀ ਆ, ਜਿਹਦੇ ਪੰਜ ਛੇ ਸਿਰ ਤੇ ਟਾਂਕੇ ਲੱਗੇ, ਉਹਨੇ ਵੀ ਕਿਹਾ ਹੈਗਾ ਕਿ ਫਲਾਣੇ ਫਲਾਣੇ ਬੰਦੇ, ਫਿਰ ਵੀ ਪੁਲਿਸ ਅਣਪਛਾਤੇ, ਕਿਉਂਕਿ ਪੰਜਾਬ ਦੇ ਵਿੱਚ ਰਿਵਾਜ ਬਣ ਗਿਆ ਵੀ ਅਣਪਛਾਤੀ ਪੁਲ- ਅ, ਬੰਦਿਆਂ ਦਾ। ਇੱਥੇ ਤੇ ਪੁਲਿਸ ਵੀ ਅਣਪਛਾਤੀ ਹੋ ਜਾਂਦੀ ਆ ਤੇ ਬੰਦੇ ਤੇ ਜਿਹੜੇ ਆਮ ਉਹਦੇ ਅਣਪਛਾਤੇ ਹੈ ਹੀ ਆ। ਪਰ ਮੁੱਖ ਮੰਤਰੀ ਲੱਗਾ ਕਿ ਗੁੰਡਾ ਟੈਕਸ ਕਰਕੇ ਬਹੁਤ ਬਦਨਾਮੀ ਹੋ ਰਹੀ, ਕਿਉਂਕਿ ਜਦ ਕਾਂਗਰਸ ਪਾਰਟੀ ਦੀ ਸਰਕਾਰ ਸੀ ਉਦੋਂ ਵੀ ਗੁੰਡਾ ਟੈਕਸ ਸੀ, ਉਦੋਂ aam aadmi party ਨੇ ਬਹੁਤ ਜ਼ੋਰ ਲਾਇਆ, ਬੜੀ ਸਿਆਸਤ ਕੀਤੀ ਆ। ਫਿਰ ਸਿਆਸਤ ਚੁੱਪ ਕਰ ਗਈ, ਕਿਉਂਕਿ ਪੰਜਾਬ ਦੇ ਵਿੱਚ ਕੁਝ ਅਜਿਹੇ ਬਿਜ਼ਨਸ ਆ, ਮੰਨ ਲਓ ਤੁਹਾਡੀ ਸਰਕਾਰ ਆ, ਤੁਹਾਡੀ ਉੱਥੇ ਗੁੰਡਾ ਟੈਕਸ ਚੱਲਦਾ ਵਾ, ਤੁਹਾਨੂੰ ਸੱਤਰ ਪੈਸੇ ਮਿਲਣਗੇ। ਮੈਂ ਓਪੋਜੀਸ਼ਨ ਦਾ ਲੀਡਰ ਆ, ਤੁਸੀਂ ਮੇਰਾ ਮੂੰਹ ਬੰਦ ਕਰਵਾਤਾ, ਮੇਰਾ ਦਸ ਵੀਹ ਪੈਸੇ ਰੱਖ ਲਿਆ। ਮੇਰੀ ਸਰਕਾਰ ਆ ਗਈ, ਮੇਰਾ ਸੱਤਰ ਪੈਸੇ ਹੋ ਗਿਆ ਟੈਕਸ, ਹੁਣ ਤੁਹਾਡਾ ਮੈਂ ਮੂੰਹ ਬੰਦ ਕਰਤਾ, ਮੈਂ ਤੁਹਾਨੂੰ ਦਸ ਵੀਹ ਪੈਸੇ ਦੇ ਦਿੱਤੇ। ਬਠਿੰਡਾ ਰਿਫਾਈਨਰੀ ਦੇ ਵਿੱਚ ਇਹੀ ਕੁਝ ਹੋ ਰਿਹਾ। ਸਰਕਾਰ ਬਦਲ ਜਾਂਦੀ ਆ ਤੇ ਨਾਲ ਦੀ ਨਾਲ ਹਿੱਸਾ ਵੀ ਬਦਲ ਜਾਂਦਾ। ਉਹ ਸ- ਅਹ ਨਵਜੋਤ ਸਿੰਘ ਸਿੱਧੂ ਸਾਹਿਬ ਕਹਿੰਦੇ ਹੁੰਦੇ ਨਾ ਪਝੱਤਰ ਪੱਚੀ, ਫਿਰ ਕਹਿੰਦੇ ਪੰਜਾਹ ਪੰਜਾਹ ਹੀ ਹੋ ਗਿਆ। ਹੁਣ ਮੁੱਖ ਮੰਤਰੀ ਲੱਗਾ ਕਿ ਉੱਥੇ ਤੇ ਪੁਲਿਸ ਕਿਹਦੇ ਦਬਾਅ ਹੇਠ ਆ, ਪੁਲਿਸ ਨੇ ਕਾਰਵਾਈ ਕੀ, ਪੁਲਿਸ ਵਾਕਈ ਮਿਲੀ ਹੋਈ ਆ। ਹੁਣ ਜਦ ਗੱਲ ਮੁੱਖ ਮੰਤਰੀ ਤੱਕ ਪਹੁੰਚੀ ਆ, ਮੁੱਖ ਮੰਤਰੀ ਆਫਿਸ ਤੱਕ ਪਹੁੰਚੀ ਆ, ਉਹਨਾਂ ਨੇ ਫਿਰ ਤਾਰਾਂ ਖੜਕਾਈਆਂ, ਟੈਲੀਫੋਨ ਖੜਕ ਗਏ ਨੇ। ਫਿਰ ਉਹ ਪੁਲਿਸ ਜਿਨ੍ਹਾਂ ਨੇ ਪੀੜਤ ਨੂੰ ਭਜਾ ਦਿੱਤਾ ਸੀ, ਜਿਹੜੀ ਕਾਰਵਾਈ ਨਹੀਂ ਸੀ ਕਰ ਰਹੀ ਪਿਛਲੇ ਇੱਕ ਮਹੀਨੇ ਤੋਂ, ਹੁਣ ਉਹਨਾਂ ਨੇ ਪ- ਮੁਕੱਦਮਾ ਵੀ ਦਰਜ ਕਰ ਦਿੱਤਾ ਹੈਗਾ। ਹੁਣ ਜਿਹੜੀ ਬਠਿੰਡਾ ਰਿਫਾਈਨਰੀ ਦੇ ਪ੍ਰਬੰਧਕ ਨੇ, ਜਿਨ੍ਹਾਂ ਨੇ ਪੈਸਾ ਕਿੰਨਾ ਲਾਇਆ ਹੈਗਾ ਨਾ, ਉਹਨਾਂ ਨੂੰ ਸ- ਮੁੱਖ ਮੰਤਰੀ ਭਗਵੰਤ ਮਾਨ ਹੋਣਾਂ ਨੇ ਸਤਾਈ ਜਾਂ ਉਨੱਤੀ ਤਰੀਕ ਨੂੰ ਬੁਲਾ ਲਿਆ, ਉਨੱਤੀ ਤਰੀਕ ਨੂੰ ਬੁਲਾ ਲਿਆ। ਉਨੱਤੀ ਤਰੀਕ ਦੀ ਮੀਟਿੰਗ ਦੇ ਵਿੱਚ ਉਹ ਸਾਰੇ ਕੁਝ ਮੈਨੂੰ ਲੱਗਦਾ ਕੱਚਾ ਕੱਚਾ ਚਿੱਠਾ ਫਰੋਲਣਗੇ ਕਿ ਉੱਥੇ ਕਿਹੜਾ ਕਿਹੜਾ ਕਿਹੜੀ ਪਾਰਟੀ ਦਾ, ਉਹਦੇ 'ਚ ਕਹਿੰਦੇ ਨਾ ਹਮਾਮ 'ਚ ਸਭ ਨੰਗੇ ਨੇ। ਹੁਣ ਦੇਖਦੇ ਕਿ ਜਿੱਦਣ ਉਹ ਪ੍ਰਬੰਧਕੀ ਟੀਮ ਆਏਗੀ, ਉਹ ਕਿਹੜੀ ਕਿਹੜੀ ਪਾਰਟੀ ਦੇ ਜਿਹੜੇ ਲੀਡਰ ਨੇ, ਉਹਨਾਂ ਦੇ ਚਿਹਰੇ ਬੇਨਕਾਬ ਹੁੰਦੇ ਨੇ। ਕੀ ਇਸ ਪਾਰਟੀ ਦੇ ਵਿੱਚ ਸਾਰੇ ਨੰਗ ਹਮਾਮ 'ਚ ਸਭ ਨੰਗੇ ਹੋਣਗੇ? ਇਹ ਸਭ ਤੋਂ ਵੱਡਾ ਸਵਾਲ ਹੈ। ਔਰ ਹੈਰਾਨੀ ਇਸ ਕਰਕੇ ਹੁੰਦੀ ਨਾ ਕਿ ਜੇ aam aadmi party ਦੀ ਸਰਕਾਰ ਦੇ ਵਿੱਚ ਵੀ ਇੱਕ ਗੁੰਡਾ ਟੈਕਸ ਚੱਲਦਾ ਹੋਵੇ, ਇੱਕ ਗੁੰਡਾਗਰਦੀ ਹੋਵੇ, ਤੇ ਜਦੋਂ ਇਹ ਆਪੋਜੀਸ਼ਨ ਦੇ ਵਿੱਚ ਹੀ ਤੇ ਇਹ ਲੋਕਾਂ ਨੂੰ ਕਹਿੰਦੇ ਸੀ ਕਿ ਸਾਰੇ ਚੋਰ ਨੇ, ਅੱਜ ਤੁਹਾਡੀ ਸਰਕਾਰ ਆ ਗਈ ਹੈ ਤੇ ਤੁਸੀਂ ਤੁਹਾਡੇ ਬੰਦੇ ਜਿਹੜੇ ਨੇ ਕੁਝ ਚੁਣਿੰਦਾ, ਉਹ ਕਿਵੇਂ ਚੋਰਾਂ ਦੇ ਨਾਲ ਮਿਲ ਗਏ ਹੈਗੇ? ਮਤਲਬ ਚਕੀਨ ਦੇ ਚੋਰ ਦਾ ਭਰਾ ਚ ਮਾਸੀ ਦਾ ਉਹ ਵਾਲਾ ਨਾ, ਮਾਸੀ ਪੁੱਤ ਕਿਵੇਂ ਬਣ ਗਿਆ ਨਾ। ਹੁਣ ਇਸ ਮਸਲੇ 'ਚ ਹੁਣ ਦੇਖਦੇ ਹਾਂ ਕਿ ਗੁੰਡਾ ਟੈਕਸ ਨੇ, ਕਿਉਂਕਿ ਉਹ ਬਹੁਤ ਜ਼ਿਆਦਾ ਇੱਕ ਤੇ ਉੱਥੇ ਮੁੱਦਾ ਇਹ ਬਣਾ ਦਿੱਤਾ ਕਿ ਉੱਥੇ ਬਾਹਰ ਦੇ ਟਰਾਂਸਪੋਰਟਰ ਨੇ, ਦੂਜਾ ਪਾਸੇ ਲੋਕਲ ਟਰਾਂਸਪੋਰਟਰ ਨੇ। ਲੋਕਲ ਟਰਾਂਸਪੋਰਟਰ ਤੇ ਬਾਹਰਲੇ ਟਰਾਂਸਪੋਰਟਰਾਂ ਨੂੰ ਲੜਾ ਕੇ ਕਿਹੜਾ ਆਪਣਾ ਨਿੱਜੀ ਫਾਇਦਾ ਚੱਕ ਰਹੇ ਨੇ, ਉੱਥੇ ਕਿਹੜੇ ਕਿਹੜੇ ਲੀਡਰ ਨੇ, ਕਿੰਨਾ ਕੁ ਦੇ ਭੈਣ ਭਰਾ ਉੱਥੇ ਕੰਮ ਕਰਦੇ ਨੇ, ਕਿੰਨਾ ਨੇ ਟਰਾਂਸਪੋਰਟ ਕੰਪਨੀਆਂ ਖੋਲ੍ਹ ਰਹੀਆਂ ਨੇ, ਉਹ ਕਿਹੜੇ ਵਰਕਰ ਨੇ, ਕਿਹੜੇ ਸਪੋਰਟਰ ਨੇ, ਕਿੰਨਾਂ ਦੀਆਂ ਰਿਸ਼ਤੇਦਾਰੀਆਂ ਨੇ, ਉਹ ਸਾਰੀਆਂ ਜਿਹੜੀਆਂ ਗੱਲਾਂ ਨੇ ਜਾਂ ਜਿਹੜੇ ਇੱਦਾਂ ਦੇ ਲੋਕ ਨੇ, ਉਹ ਮੁੱਖ ਮੰਤਰੀ ਭਗਵੰਤ ਮਾਨ ਕੋਲ ਤੇ ਕੋਈ ਲੁਕੇ ਛਿਪੇ ਨਹੀਂ ਹੋਣਗੇ ਨਾ। ਉਹ ਤੇ ਵੇਖਦੇ ਨੇ ਕਿ ਅੱਜ ਹਟਣਗੇ, ਅੱਜ ਹਟਣਗੇ, ਅੱਜ ਹਟਣਗੇ, ਨਹੀਂ ਹਟੇ। ਪੁਲਿਸ ਅੱਜ ਕੇਸ ਰਜਿਸਟਰ ਕਰੂਗੀ, ਅੱਜ ਕਰੂਗੀ, ਪੁਲਿਸ ਵਾਲਿਆਂ ਨਹੀਂ ਕੀਤਾ। ਹੋ ਸਕਦਾ ਕਿ ਪੁਲਿਸ ਵਾਲਿਆਂ ਨਾ ਕੀਤਾ ਹੋਵੇ ਕਿ ਉਹਨਾਂ ਦਾ ਵੀ ਮੂੰਹ ਮਿੱਠਾ ਹੁੰਦਾ ਹੋਊਗਾ, ਪਰ ਜਦ ਗੱਲ ਕਹਿੰਦੇ ਨਾ ਪਾਣੀ ਸਿਰ ਤੋਂ ਲੰਘ ਜਾਵੇ ਫਿਰ ਤੇ ਕੁਝ ਨਾ ਕੁਝ ਕਰਨਾ ਹੀ ਪੈਂਦਾ। ਹੁਣ ਮੈਨੂੰ ਲੱਗਦਾ ਕਿ ਪਾਣੀ ਸਿਰ ਤੋਂ ਲੰਘ ਚੁੱਕਾ ਸੀ। ਮੁੱਖ ਮੰਤਰੀ ਭਗਵੰਤ ਮਾਨ ਨੇ ਹੁਣ ਮੀਟਿੰਗ ਸੱਦ ਲਈ ਆ, ਤਾਰਾਂ ਖੜਕਾਤੀਆਂ, ਔਰ ਮੈਨੂੰ ਇਹ ਲੱਗਦਾ ਕਿ ਇਸ ਮਸਲੇ ਦੇ ਵਿੱਚ ਬਠਿੰਡਾ ਦਾ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਹੈ, ਚਾਹੇ ਉਹ ਪੁਲਿਸ ਪ੍ਰਸ਼ਾਸਨ ਹੈ, ਚਾਹੇ ਸਿਵਲ ਪ੍ਰਸ਼ਾਸਨ ਹੈ, ਜਿਹੜਾ ਵੀ ਉਹਦੇ 'ਚ ਰਿਸਪੌਂਸੀਬਲ ਹੈ, ਜਿਹਦੀ ਵੀ ਰਿਸਪੌਂਸੀਬਿਲਟੀ ਬਣਦੀ ਸੀ, ਉਹਨਾਂ ਦੇ ਤਬਾਦਲੇ ਤੇ ਲੱਗਦਾ ਹੋਣਗੇ ਔਰ ਹੋਣੇ ਵੀ ਚਾਹੀਦੇ ਨੇ। ਚਾਹੇ ਪੁਲਿਸ ਦਾ ਕੋਈ ਵੱਡਾ ਅਧਿਕਾਰੀ ਹੋਵੇ, ਚਾਹੇ ਉਹ ਜ਼ਿਲ੍ਹੇ ਲੈਵਲ ਦਾ ਸਿਵਲ ਅਧਿਕਾਰੀ ਹੋਵੇ, ਜਿਹੜਾ ਵੀ ਦੋਸ਼ੀ ਹੈ ਜਾਂ ਜਿੰਨੇ ਵੀ ਦੋਸ਼ੀਆਂ ਦਾ ਸਾਥ ਦਿੱਤਾ ਜਾਂ ਜਿਨ੍ਹਾਂ ਦੀ ਵੀ ਗੁੰਡਾ ਟੈਕਸ ਤੋਂ ਘਰ ਚੱਲਦੇ, ਰੋਜੀ ਰੋਟੀ ਚੱਲਦੀ ਜਾਂ ਰਸੋਈ ਚੱਲਦੀ ਸੀ ਜਾਂ ਬੈਂਕਾਂ 'ਚ ਪੈਸੇ ਡਾਇਰੈਕਟ ਜਾਂ ਇਨਡਾਇਰੈਕਟ ਦੇ ਵੇ ਦੇ ਨਾਲ ਜਾ ਰਹੇ ਸੀ, ਉਹ ਤੇ ਲਾਜ਼ਮੀ ਤੌਰ ਤੇ ਇੱਕ ਹੁੰਦਾ ਨਾ ਕਿ ਸਭ ਫੜੇ ਜਾਣਗੇ। ਮੈਨੂੰ ਲੱਗਦਾ ਕਿ ਬਠਿੰਡਾ ਰਿਫਾਈਨਰੀ ਦੇ ਮਸਲੇ ਦੇ ਵਿੱਚ ਸਭ ਫੜੇ ਜਾ ਚੁੱਕੇ ਨੇ। ਉਹ ਮੁੱਖ ਮੰਤਰੀ ਨੂੰ ਪਤਾ ਹੋਊਗਾ ਕਿ ਕਿਹੜੇ ਉਹਨਾਂ ਨੇ ਫੜੇ ਨੇ, ਕਿਉਂਕਿ ਇੱਕ ਫਿਲਮ ਹੈਗੀ ਸੀ ਨਾ ਨਗੀਨਾ ਜਾਂ ਨਾਗਨ, ਠੀਕ ਹੈ, ਉਹ ਨਾਗਨ ਦੇ ਚਿਹਰੇ ਦੇ ਵਿੱਚ ਜਿਹੜੇ ਦੋਸ਼ੀ ਹੁੰਦੇ, ਜਿਹੜੇ ਉਹਦੇ ਘਰ ਵਾਲੇ ਨੂੰ ਮਾਰ ਦਿੰਦੇ ਨੇ, ਉਹ ਨਾਗਨ ਦੀਆਂ ਅੱਖਾਂ 'ਚ ਕੈਦ ਹੋ ਜਾਂਦੇ, ਉਹ ਫਿਰ ਇਕੱਲੇ ਇਕੱਲੇ ਨੂੰ ਮਾਰਦੀ ਹੈਗੀ ਹੈ ਨਾ। ਹੁਣ ਮੈਨੂੰ ਵੀ ਇਹ ਲੱਗਦਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਵੀ ਚਿਹਰੇ ਦੇ ਵਿੱਚ, ਅੱਖਾਂ ਦੇ ਵਿੱਚ ਉਹ ਗੁੰਡਾ ਟੈਕਸ ਜਿਹੜੇ ਇਕੱਠਾ ਕਰ ਰਹੇ ਨੇ, ਉਹ ਚਿਹਰੇ ਆ ਚੁੱਕੇ ਨੇ। ਹੋ ਸਕਦਾ ਉਹਦੇ 'ਚ ਕੋਈ ਉਹਨਾਂ ਦੇ ਆਪਣੇ ਵੀ ਹੋਣ ਤੇ ਕੋਈ ਪਰਾਏ ਵੀ ਹੋਣ, ਕੋਈ ਪੁਲਿਸ ਵਾਲਾ ਹੋਵੇ ਜਾਂ ਕੋਈ ਸਿਵਲ ਪ੍ਰਸ਼ਾਸਨ ਵਾਲਾ, ਉਹ ਸਾਰੇ ਮੈਨੂੰ ਲੱਗਦਾ ਕੋਈ ਟੰਗੇ ਜਾਣਗੇ ਔਰ ਟੰਗੇ ਜਾਣੇ ਚਾਹੀਦੇ ਨੇ।
ਕਿਉਂਕਿ ਤੁਸੀਂ ਆਪਣੇ ਆਪ ਨੂੰ ਇਮਾਨਦਾਰ ਨਹੀਂ ਸੀ ਕਹਿੰਦੇ, ਤੁਸੀਂ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿੰਦੇ ਸੀ। ਤੇ ਜੇ ਕੱਟੜ ਇਮਾਨਦਾਰਾਂ ਦੀ ਸਰਕਾਰ ਦੇ ਵਿੱਚ ਵੀ ਇੱਕ ਬਠਿੰਡਾ ਰਿਫਾਈਨਰੀ ਤੋਂ ਗੁੰਡਾ ਟੈਕਸ ਵਸੂਲਣ ਦੀਆਂ ਖਬਰਾਂ ਲਗਾਤਾਰ ਛਪ ਰਹੀਆਂ ਹੋਣ, ਉਸ ਤੋਂ ਬਾਅਦ ਜੇ ਕਾਰਵਾਈ ਨਾ ਹੋਵੇ, ਤੇ ਫਿਰ ਇਹਦਾ ਮਤਲਬ ਆ ਗਿਆ ਕਿ ਕੁਝ ਨਾ ਕੁਝ ਤੁਹਾਡੀ ਪਾਰਟੀ ਦੇ ਵਿੱਚ ਅਜਿਹੇ ਲੀਡਰ ਨੇ ਜਿਹੜਾ ਉੱਥੋਂ ਗੁੰਡਾ ਟੈਕਸ ਵਸੂਲ ਕਰਨੇ। ਉਹ ਲੀਡਰ ਕਿਹੜੇ ਨੇ, ਉਹ ਪੋਲੀਟੀਸ਼ਨ ਕਿਹੜੇ ਨੇ, ਉਹ ਅਫਸਰ ਕਿਹੜੇ ਨੇ, ਉਹਨਾਂ ਸਾਰਿਆਂ ਤੋਂ ਚਿਹਰਿਆਂ ਤੋਂ ਤੇ ਨਕਾਬ ਉਤਰਨਾ ਹੀ ਚਾਹੀਦਾ।